ਅੱਛਾ, ਉਸ ਸਮੇਂ ਕਾਫੀ ਅਕਸਰ ਜੋੜੀਆਂ ਟੁੱਟ ਜਾਂਦੀਆਂ ਸੀ ਜੀ।
ਇਹ ਤਾਂ ਸੁਭਾਵਿਕ,
ਹੂੰ
ਮਤਲਬ ਇਹ ਉੱਥੋਂ ਆਮ ਹੀ ਸੀਗੀ ਇਹ ਗੱਲ, ਕੋਈ ਏਡੀ ਮਤਲਬ ਇਸ ਗੱਲ ਦਾ ਖਾਸ ਨਹੀਂ ਸੀ ਇਹਨੂੰ ਗਿਣਿਆ ਜਾਂਦਾ।
ਹੂੰ ਹੂੰ ਕੋਈ ਹੋਰ ਵਾਦ ਵਿਵਾਦ ਨਹੀਂ ਹੁੰਦਾ ਸੀ, ਬੰਦੇ ਲੱਗਦਾ ਕਿ ਮੈਂ ਇਕੱਲਾ ਗਾ ਸਕਦਾ।
ਹਾਂ, ਜੇ ਕੋਈ ਇਕੱਲਾ ਹੀ ਗਾਉਣ ਜੋਗਾ ਹੋ ਗਿਆ ਜਾਂ ਇਸ ਤਰ੍ਹਾਂ ਜਾਂ ਮਾੜੇ ਮੋਟੇ ਕੋਈ ਫੈਮਿਲੀ ਡਿਸਪਿਊਟ ਆ ਜਾਂਦੇ ਆ, ਜਾਂ ਪੈਸੇ ਧੇਲੇ ਵਾਲੇ ਮਾਮਲੇ 'ਚ ਇਕੱਠਿਆਂ ਗਾਉਂਦੇ ਅੱਧੋ ਅੱਧ ਪੈਸੇ ਹੋ ਜਾਂਦੇ ਆ ਜੇ ਦੇਖੀਏ ਤਾਂ ਕਮਰਸ਼ੀਅਲੀ ਜਾਂ ਪ੍ਰੋਫੈਸ਼ਨਲੀ।
ਹੂੰ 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 ਹੂੰ
ਜਦੋਂ ਫਿਰ Sandila ਵੀ ਇਕੱਲਾ ਗਾਉਂਦਾ ਹੋਊਗਾ, ਸਾਰੇ ਪੈਸੇ ਸੰਦੀਲੇ ਦੇ।
ਹੂੰ
ਹਾਂਜੀ, ਜਦੋਂ Parminder Sandhu ਤੇ Sandila ਦੇ ਸੀ, ਅੱਧੋ ਅੱਧ ਪੈਸੇ ਹੋ ਗਏ। ਜਿਵੇਂ ਸਦੀਕ ਰਣਜੀਤ ਵੀ ਗਾਉਂਦੇ ਸੀ, ਅੱਧੋ ਅੱਧ ਸੀ, ਇਹਨਾਂ ਦਾ ਖਾਤਾ ਵੀ ਸਾਂਝਾ ਸੀਗਾ, ਬੈਂਕ ਖਾਤਾ।
ਹੂੰ
ਅਤੇ ਜਦੋਂ ਇਕੱਲੇ ਇਕੱਲੇ ਗਾਉਂਦੇ, ਉਹ ਸਾਰੇ ਫਿਰ ਪਰਮਿੰਦਰ ਦੇ ਆ। ਐਂ ਵੀ ਹੋ ਜਾਂਦਾ।
ਇਹ ਮਲਟੀਪਲ ਕਾਰਨ ਹੋ ਸਕਦੇ ਆ, ਨਾਲੇ ਬੰਦਾ ਕਹਿੰਦਾ ਕਿ ਇੰਨਾ ਲੰਮਾ ਸਮਾਂ ਗਾ ਲਿਆ, ਇਕੱਲੇ ਗਾ ਕੇ ਵੀ ਦੇਖ ਲਓ।
ਅਤੇ ਹਾਂਜੀ ਹਾਂਜੀ ਹਾਂ,
ਉਸ ਸਮੇਂ ਮੋਟੇ ਤੌਰ ਤੇ ਇੱਕ ਤੇ ਜੋੜੀ ਸੀ ਜਸਵੰਤ Sandila ਤੇ Parminder Sandhu, ਹੋਰ ਉਸ ਟਾਈਮ ਦੀਆਂ ਟੌਪ ਦੀਆਂ।
ਸਦੀਕ ਰਣਜੀਤ ਦੀ ਉਦੋਂ ਵੀ ਉਸ ਵੇਲੇ ਵੀ ਚੱਲਦੇ ਸੀਗੇ ਦੀਦਾਰ ਸੰਧੂ ਅਤੇ ਉਦੋਂ ਅਮਰ ਨੂਰੀ ਸੀ ਉਹਦੇ ਨਾਲ, ਕਿਉਂਕਿ ਸਨੇਹ ਤਾਂ ਪਹਿਲਾਂ ਵਿਆਹੀ ਜਾ ਚੁੱਕੀ ਸੀ।
ਹੂੰ ਅੱਛਾ ਜੀ।
ਫਿਰ ਕਰਤਾਰ ਰਮਲੇ ਦੇ ਨਾਲ ਸੁਖਵੰਤ ਸੁੱਖੀ ਵੀ ਗਾਉਂਦੀ ਰਹੀ ਹੈ, ਇੱਕ ਪਰਮਜੀਤ ਸੀ ਲੜਕੀ, ਉਹ ਵੀ ਗਾਉਂਦੀ ਰਹੀ, ਕੁਲਦੀਪ ਕੌਰ ਵੀ ਗਾਉਂਦੀ ਰਹੀ ਹੈ।
ਹੂੰ।
ਉਹਨਾਂ ਦੇ ਵੀ ਐਂ ਯਾਨੀ ਟੀਮ ਬਣ ਗਈ, ਟੁੱਟ।